ਜੇ ਕੋਈ ਘਰ ਦਾ ਮੈਂਬਰ ਹੀ ਬਾਹਰ ਆ ਜਾਵੇ ਤੇ ਤਾਂ ਥੱਲੇ ਦੇ ਤਾਂ ਰਗੜਦਾ ਅਗਲੇ ਨੂੰ।
ਮੈਂ ਤੇ ਸ਼ਾਹ ਜੀ ਦੇ ਵਿੱਚ ਲੱਗ ਗਈ ਨਾਲ।
ਕਿੱਥੇ ਆਪਣੇ ਤੁਹਾਡੀ ਗੱਡੀ ਆਪਣੀ ਪਲਟ ਗਈ, ਕਿੰਨੀ ਤੇਜ਼ ਹੋਗੇ ਤੁਸੀਂ? ਭਾਜੀ, ਅੱਸੀ ਵਾਲੀ ਸਪੀਡ ਤੇ ਵੈਸੇ ਨਹੀਂ ਲੱਗਦੀ ਵੀ।
ਚਲੋ ਬਾਕੀ ਬੰਦਾ ਚਲਾਉਂਦਾ ਵੀ, ਇਹ 'ਚ ਕਿਹੜੀ ਗੱਲ ਹੈ, ਭਾਵੇਂ ਕੋਈ ਹੋਵੇ ਭਾਵੇਂ।
ਨਹੀਂ, ਸੜਕ ਵਧੀਆ ਨਾ। ਸੜਕ ਸਾਫ਼ ਹੈ ਤੇ ਭੱਜਦੀ ਆਈ ਹੈ। ਲਖਵਿੰਦਰ ਸਿੰਘ ਜੀ।
ਇਹ ਜਿਹੜੀ ਗੱਡੀ ਤੁਹਾਡੀ ਹਾਦਸਾਗ੍ਰਸਤ ਹੋਈ ਹੈ, ਕਿਵੇਂ ਹੋਈ ਹੈ?
ਇਹ ਅਸੀਂ ਉੱਥੋਂ ਆਉਣ ਡਏ ਜੀ ਸੁਰਖਪੁਰ ਤੋਂ ਜੀ, ਅਤੇ ਜਦੋਂ ਅਸੀਂ ਮੋੜ ਮੋੜਿਆ ਜੀ, ਸਾਨੂੰ ਪਤਾ ਨਹੀਂ ਲੱਗਾ ਜੀ ਇੱਧਰੋਂ ਗੱਡੀ ਆ ਰਹੀ ਸੀ। ਅਸੀਂ ਆਪ ਸਹੀ ਹੌਲੀ ਸਪੀਡ 'ਤੇ ਜਾ ਰਹੇ ਸੀ ਅਤੇ ਇਹ ਗੱਡੀਆਂ ਦੇ ਗੱਡੀਆਂ ਵਿੱਚ ਵੱਜੀਆਂ। ਮੁੜ ਕੇ ਸਾਰੀ ਜਨਤਾ ਨੇ ਆਣ ਕੇ ਸਾਨੂੰ ਵਿੱਚੋਂ ਕੱਢਿਆ ਜੀ, ਅਤੇ ਸੱਟਾਂ ਸੁੱਟਾਂ ਲੱਗੀਆਂ ਜੀ, ਆਹ ਬਾਂਹ 'ਤੇ ਸੱਟ ਵਾ ਜੀ। ਅਤੇ ਦੋ ਦੋ ਜਣੇ ਸੀ ਜੀ।
ਕਿੰਨੇ ਜਾਣੇ ਸਵਾਰ ਸੀ ਤੁਸੀਂ ਤੁਹਾਡੀ ਗੱਡੀ? ਅੱਛਾ, ਤੇ ਦੂਸਰੀ ਸ- ਜਿਹੜੀ ਸਾਹਮਣੇ ਤੋਂ ਗੱਡੀ ਟਕਰਾਈ ਆ, ਉਹ ਕਿਹੜੀ ਗੱਡੀ ਸੀਗੀ?
ਕੀ ਨਾਂ ਗੱਡੀ ਦਾ ਜੀ?
ਅੱਛਾ, ਚਲੋ ਕੋਈ ਨਹੀਂ, ਉਹ ਠੀ- ਉਹ ਠੀਕ ਠਾਕ ਆ?
ਉਹ ਹਾਂਜੀ, ਉਹ ਨਹੀਂ ਸੈਂਟਰੋ ਸੀ ਅਤੇ ਉਹ ਉਹਨੂੰ ਲੈ ਗਏ ਬਿਆਸ ਹੋਸਪਿਟਲ, ਆਣ ਕੇ ਐਂਬੂਲੈਂਸ ਆਈ ਸੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੜਕ ਸੁਰੱਖਿਆ ਫੋਰਸ ਟਾਈਮ ਨਾਲ ਪਹੁੰਚ ਗਈ ਹੈ ਤੁਹਾਡੇ ਕੋਲ?
ਹਾਂਜੀ, ਪੁਲਿਸ ਵਾਲੇ ਆ ਗਏ ਸੀ ਟਾਈਮ ਨਾਲ ਵੀਰ।
ਠੀਕ ਹੈ ਜੀ।
ਹਾਂਜੀ, ਤਿੰਨ ਵੀਰ ਆ ਗਏ ਟਾਈਮ ਸਿਰ ਜੀ।
ਠੀਕ। ਜਿਹੜਾ ਦੂਜੀ ਗੱਡੀ 'ਚ ਫੱਟੜ ਹੋਇਆ, ਉਹਨੂੰ ਹਸਪਤਾਲ ਲਿਜਾਇਆ ਗਿਆ?
ਉਹਨੂੰ ਬਿਆਸ ਹੋਸਪਿਟਲ ਲੈ ਗਏ ਆ ਜੀ।
ਏਐਸਆਈ ਕੁਲਦੀਪ ਸਿੰਘ, ਸੜਕ ਸੁਰੱਖਿਆ ਫੋਰਸ ਬਿਆਸ ਤੋਂ ਦਿਆਲਪੁਰ ਮੈਂ ਡਿਊਟੀ ਕਰਦਾ ਜੀ। ਸਵੇਰੇ ਇੱਕ ਕਾਲ ਆਈ ਸੀਗੀ ਇੱਕ ਸੌ ਬਾਰਾਂ ਤੋਂ ਵੀ ਪਿੰਡ ਨੂਰਪੁਰ ਜਨੂਆ ਕੋਈ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਸੀਗਾ, ਤੇ ਸਾਡਾ ਵੈਸੇ ਏਰੀਆ ਨਹੀਂ ਪੈਂਦਾ ਜੀ, ਇੱਥੋਂ ਸੱਤ ਕਿਲੋਮੀਟਰ ਸਾਡਾ ਏਰੀਆ ਸ਼ੁਰੂ ਆ, ਪਰ ਇੱਕ ਇਨਸਾਨੀਅਤ ਤੌਰ 'ਤੇ ਆਪਾਂ ਆਣ ਕੇ ਤੇ ਉਹਦਾ ਗੱਡੀਆਂ ਸਿੱਧੀਆਂ ਕਰਾਈਆਂ। ਜ਼ਖਮੀ ਜਿਹੜਾ ਸੀਗਾ ਉਹਦੀ ਲੱਤ ਟੁੱਟ ਗਈ, ਪੱਟ ਤੋਂ ਲੱਤ ਟੁੱਟ ਗਈ ਆ, ਤੇ ਉਹਨੂੰ ਹਸਪੀਟਲ ਜਿਹੜਾ ਵਾ ਭੇਜ ਦਿੱਤਾ ਗਿਆ ਐਂਬੂਲੈਂਸ ਦੇ ਦੁਆਰਾ, ਤੇ ਗੱਡੀਆਂ ਹੁਣ ਸਾਈਡ 'ਤੇ ਕਰਵਾ ਕੇ ਤੇ ਰੂਟ ਕਲੀਅਰ ਕਰਾਤਾ ਜੀ।
ਜੇ ਕੋਈ ਘਰ ਦਾ ਮੈਂਬਰ ਹੀ ਬਾਹਰ ਆ ਜਾਵੇ ਤੇ ਤਾਂ ਥੱਲੇ ਦੇ ਤਾਂ ਰਗੜਦਾ ਅਗਲੇ ਨੂੰ।
ਮੈਂ ਤੇ ਸ਼ਾਹ ਜੀ ਦੇ ਵਿੱਚ ਲੱਗ ਗਈ ਨਾਲ।
ਕਿੱਥੇ ਆਪਣੇ ਤੁਹਾਡੀ ਗੱਡੀ ਆਪਣੀ ਪਲਟ ਗਈ, ਕਿੰਨੀ ਤੇਜ਼ ਹੋਗੇ ਤੁਸੀਂ? ਭਾਜੀ, ਅੱਸੀ ਵਾਲੀ ਸਪੀਡ ਤੇ ਵੈਸੇ ਨਹੀਂ ਲੱਗਦੀ ਵੀ।
ਚਲੋ ਬਾਕੀ ਬੰਦਾ ਚਲਾਉਂਦਾ ਵੀ, ਇਹ 'ਚ ਕਿਹੜੀ ਗੱਲ ਹੈ, ਭਾਵੇਂ ਕੋਈ ਹੋਵੇ ਭਾਵੇਂ।
ਨਹੀਂ, ਸੜਕ ਵਧੀਆ ਨਾ। ਸੜਕ ਸਾਫ਼ ਹੈ ਤੇ ਭੱਜਦੀ ਆਈ ਹੈ।
ਜੇ ਕੋਈ ਘਰ ਦਾ ਮੈਂਬਰ ਹੀ ਬਾਹਰ ਆ ਜਾਵੇ ਤੇ ਤਾਂ ਥੱਲੇ ਦੇ ਤਾਂ ਰਗੜਦਾ ਅਗਲੇ ਨੂੰ।
ਮੈਂ ਤੇ ਸ਼ਾਹ ਜੀ ਦੇ ਵਿੱਚ ਲੱਗ ਗਈ ਨਾਲ।
ਕਿੱਥੇ ਆਪਣੇ ਤੁਹਾਡੀ ਗੱਡੀ ਆਪਣੀ ਪਲਟ ਗਈ, ਕਿੰਨੀ ਤੇਜ਼ ਹੋਗੇ ਤੁਸੀਂ? ਭਾਜੀ, ਅੱਸੀ ਵਾਲੀ ਸਪੀਡ ਤੇ ਵੈਸੇ ਨਹੀਂ ਲੱਗਦੀ ਵੀ।
ਚਲੋ ਬਾਕੀ ਬੰਦਾ ਚਲਾਉਂਦਾ ਵੀ, ਇਹ 'ਚ ਕਿਹੜੀ ਗੱਲ ਹੈ, ਭਾਵੇਂ ਕੋਈ ਹੋਵੇ ਭਾਵੇਂ।
ਨਹੀਂ, ਸੜਕ ਵਧੀਆ ਨਾ। ਸੜਕ ਸਾਫ਼ ਹੈ ਤੇ ਭੱਜਦੀ ਆਈ ਹੈ।